ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ। ਨਹੀਂ, ਅਸੀਂ ਤਾਂ ਸਿਰ ਮੱਥੇ ਤੇ ਜੀ, ਜੋ ਹੁਕਮ ਹੋਇਆ ਜਥੇਦਾਰ ਸਾਹਿਬਾਨ ਦਾ, ਅਸੀਂ ਉਹ ਸਿਰ ਮੱਥੇ ਤੇ ਮੰਨਦੇ ਹਾਂ।
ਢੀਂਡਸਾ ਸਾਹਿਬ, ਜੋ ਖਬਰੇ ਕੌਮ ਵਾਪਸ ਲਿਆ ਗਿਆ।
ਜੋ ਵੀ ਹੁਕਮ ਹੋਇਆ, ਅਸੀਂ ਉਹਨਾਂ ਮੰਨ ਸਿਰ ਮੱਥੇ ਤੇ ਸਾਡੇ। ਜੋ ਵੀ ਹੁਕਮ ਹੈ, ਸਾਡੇ ਰੱਬ ਦਾ ਹੁਕਮ ਹੈ।